ਸਰਦਾਰ ਓਮ ਪ੍ਰਕਾਸ਼ ਚੌਟਾਲਾ ਜੀ ਬਹੁਤ ਵਰਿਸ਼ਠ ਲੀਡਰ ਸਨ ਐਂਡ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਮੇਰੇ ਖਿਆਲ ਪੰਜ ਵਾਰ, ਚਾਰ ਵਾਰ ਕਿ ਪੰਜ ਵਾਰ ਹਰਿਆਣਾ ਦੇ ਚੀਫ ਮਿਨਿਸਟਰ ਰਹੇ। ਬੜੀਆਂ ਮੁਸ਼ਕਲਾਂ ਦੇਖੀਆਂ, ਬੜੇ ਸਤਾਵਾਂ ਦੇਖੀਆਂ। ਇਹੋ ਜਿਹੇ ਲੀਡਰ ਜਿਹੜੇ ਸੀ, ਉਹਨਾਂ ਦੀ ਇਸ, ਮੈਂ ਸਮਝਦਾ ਕਿ ਹਰਿਆਣੇ ਨੂੰ ਨਹੀਂ, ਪੂਰੇ ਦੇਸ਼ ਨੂੰ ਇਹੋ ਜਿਹੇ ਪੁਰਾਣੇ ਲੀਡਰਾਂ ਦੀ ਜ਼ਰੂਰਤ ਸੀ। ਮੈਂ ਦੁੱਖ ਦਾ ਪ੍ਰਗਟਾਵਾ ਕਰਦਾ ਚੌਟਾਲਾ ਸਾਹਿਬ ਦੇ ਜਾਣ ਤੇ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਓਮ ਪ੍ਰਕਾਸ਼ ਚੌਟਾਲਾ ਜੀ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸਰਦਾਰ ਓਮ ਪ੍ਰਕਾਸ਼ ਚੌਟਾਲਾ ਜੀ ਬਹੁਤ ਵਰਿਸ਼ਠ ਲੀਡਰ ਸਨ ਐਂਡ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਮੇਰੇ ਖਿਆਲ ਪੰਜ ਵਾਰ, ਚਾਰ ਵਾਰ ਕਿ ਪੰਜ ਵਾਰ ਹਰਿਆਣਾ ਦੇ ਚੀਫ ਮਿਨਿਸਟਰ ਰਹੇ। ਬੜੀਆਂ ਮੁਸ਼ਕਲਾਂ ਦੇਖੀਆਂ, ਬੜੇ ਸਤਾਵਾਂ ਦੇਖੀਆਂ। ਇਹੋ ਜਿਹੇ ਲੀਡਰ ਜਿਹੜੇ ਸੀ, ਉਹਨਾਂ ਦੀ ਇਸ, ਮੈਂ ਸਮਝਦਾ ਕਿ ਹਰਿਆਣੇ ਨੂੰ ਨਹੀਂ, ਪੂਰੇ ਦੇਸ਼ ਨੂੰ ਇਹੋ ਜਿਹੇ ਪੁਰਾਣੇ ਲੀਡਰਾਂ ਦੀ ਜ਼ਰੂਰਤ ਸੀ। ਮੈਂ ਦੁੱਖ ਦਾ ਪ੍ਰਗਟਾਵਾ ਕਰਦਾ ਚੌਟਾਲਾ ਸਾਹਿਬ ਦੇ ਜਾਣ ਤੇ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਓਮ ਪ੍ਰਕਾਸ਼ ਚੌਟਾਲਾ ਜੀ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸਰਦਾਰ ਓਮ ਪ੍ਰਕਾਸ਼ ਚੌਟਾਲਾ ਜੀ ਬਹੁਤ ਵਰਿਸ਼ਠ ਲੀਡਰ ਸਨ ਐਂਡ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਮੇਰੇ ਖਿਆਲ ਪੰਜ ਵਾਰ, ਚਾਰ ਵਾਰ ਕਿ ਪੰਜ ਵਾਰ ਹਰਿਆਣਾ ਦੇ ਚੀਫ ਮਿਨਿਸਟਰ ਰਹੇ। ਬੜੀਆਂ ਮੁਸ਼ਕਲਾਂ ਦੇਖੀਆਂ, ਬੜੇ ਸਤਾਵਾਂ ਦੇਖੀਆਂ। ਇਹੋ ਜਿਹੇ ਲੀਡਰ ਜਿਹੜੇ ਸੀ, ਉਹਨਾਂ ਦੀ ਇਸ, ਮੈਂ ਸਮਝਦਾ ਕਿ ਹਰਿਆਣੇ ਨੂੰ ਨਹੀਂ, ਪੂਰੇ ਦੇਸ਼ ਨੂੰ ਇਹੋ ਜਿਹੇ ਪੁਰਾਣੇ ਲੀਡਰਾਂ ਦੀ ਜ਼ਰੂਰਤ ਸੀ। ਮੈਂ ਦੁੱਖ ਦਾ ਪ੍ਰਗਟਾਵਾ ਕਰਦਾ ਚੌਟਾਲਾ ਸਾਹਿਬ ਦੇ ਜਾਣ ਤੇ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਓਮ ਪ੍ਰਕਾਸ਼ ਚੌਟਾਲਾ ਜੀ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸਰਦਾਰ ਓਮ ਪ੍ਰਕਾਸ਼ ਚੌਟਾਲਾ ਜੀ ਬਹੁਤ ਵਰਿਸ਼ਠ ਲੀਡਰ ਸਨ ਐਂਡ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਮੇਰੇ ਖਿਆਲ ਪੰਜ ਵਾਰ, ਚਾਰ ਵਾਰ ਕਿ ਪੰਜ ਵਾਰ ਹਰਿਆਣਾ ਦੇ ਚੀਫ ਮਿਨਿਸਟਰ ਰਹੇ। ਬੜੀਆਂ ਮੁਸ਼ਕਲਾਂ ਦੇਖੀਆਂ, ਬੜੇ ਸਤਾਵਾਂ ਦੇਖੀਆਂ। ਇਹੋ ਜਿਹੇ ਲੀਡਰ ਜਿਹੜੇ ਸੀ, ਉਹਨਾਂ ਦੀ ਇਸ, ਮੈਂ ਸਮਝਦਾ ਕਿ ਹਰਿਆਣੇ ਨੂੰ ਨਹੀਂ, ਪੂਰੇ ਦੇਸ਼ ਨੂੰ ਇਹੋ ਜਿਹੇ ਪੁਰਾਣੇ ਲੀਡਰਾਂ ਦੀ ਜ਼ਰੂਰਤ ਸੀ। ਮੈਂ ਦੁੱਖ ਦਾ ਪ੍ਰਗਟਾਵਾ ਕਰਦਾ ਚੌਟਾਲਾ ਸਾਹਿਬ ਦੇ ਜਾਣ ਤੇ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਓਮ ਪ੍ਰਕਾਸ਼ ਚੌਟਾਲਾ ਜੀ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸਰਦਾਰ ਓਮ ਪ੍ਰਕਾਸ਼ ਚੌਟਾਲਾ ਜੀ ਬਹੁਤ ਵਰਿਸ਼ਠ ਲੀਡਰ ਸਨ ਐਂਡ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਮੇਰੇ ਖਿਆਲ ਪੰਜ ਵਾਰ, ਚਾਰ ਵਾਰ ਕਿ ਪੰਜ ਵਾਰ ਹਰਿਆਣਾ ਦੇ ਚੀਫ ਮਿਨਿਸਟਰ ਰਹੇ। ਬੜੀਆਂ ਮੁਸ਼ਕਲਾਂ ਦੇਖੀਆਂ, ਬੜੇ ਸਤਾਵਾਂ ਦੇਖੀਆਂ। ਇਹੋ ਜਿਹੇ ਲੀਡਰ ਜਿਹੜੇ ਸੀ, ਉਹਨਾਂ ਦੀ ਇਸ, ਮੈਂ ਸਮਝਦਾ ਕਿ ਹਰਿਆਣੇ ਨੂੰ ਨਹੀਂ, ਪੂਰੇ ਦੇਸ਼ ਨੂੰ ਇਹੋ ਜਿਹੇ ਪੁਰਾਣੇ ਲੀਡਰਾਂ ਦੀ ਜ਼ਰੂਰਤ ਸੀ। ਮੈਂ ਦੁੱਖ ਦਾ ਪ੍ਰਗਟਾਵਾ ਕਰਦਾ ਚੌਟਾਲਾ ਸਾਹਿਬ ਦੇ ਜਾਣ ਤੇ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਓਮ ਪ੍ਰਕਾਸ਼ ਚੌਟਾਲਾ ਜੀ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸਰਦਾਰ ਓਮ ਪ੍ਰਕਾਸ਼ ਚੌਟਾਲਾ ਜੀ ਬਹੁਤ ਵਰਿਸ਼ਠ ਲੀਡਰ ਸਨ ਐਂਡ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਮੇਰੇ ਖਿਆਲ ਪੰਜ ਵਾਰ, ਚਾਰ ਵਾਰ ਕਿ ਪੰਜ ਵਾਰ ਹਰਿਆਣਾ ਦੇ ਚੀਫ ਮਿਨਿਸਟਰ ਰਹੇ।
ਬੜੀਆਂ ਮੁਸ਼ਕਲਾਂ ਦੇਖੀਆਂ, ਬੜੇ ਸਤਾਵਾਂ ਦੇਖੀਆਂ। ਇਹੋ ਜਿਹੇ ਲੀਡਰ ਜਿਹੜੇ ਸੀ, ਉਹਨਾਂ ਦੀ ਇਸ, ਮੈਂ ਸਮਝਦਾ ਕਿ ਹਰਿਆਣੇ ਨੂੰ ਨਹੀਂ, ਪੂਰੇ ਦੇਸ਼ ਨੂੰ ਇਹੋ ਜਿਹੇ ਪੁਰਾਣੇ ਲੀਡਰਾਂ ਦੀ ਜ਼ਰੂਰਤ ਸੀ। ਮੈਂ ਦੁੱਖ ਦਾ ਪ੍ਰਗਟਾਵਾ ਕਰਦਾ ਚੌਟਾਲਾ ਸਾਹਿਬ ਦੇ ਜਾਣ ਤੇ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਓਮ ਪ੍ਰਕਾਸ਼ ਚੌਟਾਲਾ ਜੀ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ।